ਹਾਂਜੀ। ਅੱਜ ਫਿਰੋਜ਼ਪੁਰ ਦੇ ਉਹਨਾਂ ਪਰਿਵਾਰਾਂ ਦੇ ਘਰ ਆ ਕੇ ਅਫਸੋਸ ਵਾਸਤੇ ਐਮਐਲਏ ਸਾਹਿਬ ਤੇ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਆਗੂ ਨੇ, ਵਰਕਰ ਨੇ, ਤੇ ਹਮਦਰਦੀ ਪ੍ਰਗਟ ਕਰਨ ਵਾਸਤੇ ਆਏ ਹਾਂ। ਤੇ ਸੁਣ ਕੇ ਬੜਾ ਦੁੱਖ ਹੁੰਦਾ ਹੈ ਕਿ ਕਿਵੇਂ ਘਰੋਂ ਜਿਹੜੇ ਇੱਕ ਵਿਆਹ ਦੇ ਸ਼ਾਪਿੰਗ ਕਰਨ ਵਾਸਤੇ ਲੜਕੀ, ਜਿਸ ਲੜਕੀ ਦੀ ਸ਼ਾਦੀ ਵੀ ਹੈ ਵੀ ਸੀ, ਉਹ ਵੀ ਨਾਲ ਸੀ, ਤੇ ਘਰੋਂ ਨਿਕਲਦੇ ਸਾਰ ਹੀ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਤੀਆਂ ਗਈਆਂ ਤੇ ਦੋ ਨੂੰ ਮੌਤ ਦੀ ਘਾਟ ਉਤਾਰਤਾ। ਬਾਕੀ ਜਿਹੜੇ ਹੈ ਉਹ ਫੱਟੜ ਡੀਐਮਸੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਇਸ ਤੋਂ ਵੱਡੀ ਦੁੱਖ ਵਾਲੀ ਹੋਰ ਕੋਈ ਗੱਲ ਹੋ ਨਹੀਂ ਸਕਦੀ। ਅੱਜ ਪੰਜਾਬ ਜਿਹੜਾ ਹੈ ਉਹ ਇੱਕ ਨਰਕ ਬਣ ਚੁੱਕਿਆ ਹੈ, ਜੰਗਲ ਰਾਜ ਹੋ- ਬਣਿਆ ਹੋਇਆ ਹੈ ਕਿ ਕਿਸੇ ਨੂੰ ਕੋਈ ਪੁੱਛਗਿੱਛ ਨਹੀਂ, ਜਿੱਥੇ ਕੋਈ ਮਰਜ਼ੀ ਗੋਲੀਆਂ ਨਾਲ ਮਾਰ ਕੇ ਚਲੇ ਜਾਣ, ਲੁੱਟਾਂ ਖੋਹਾਂ ਕਰ ਲੈਣ, ਲੋਕਾਂ ਦੇ ਘਰਾਂ ਵਿੱਚ ਜਾ ਕੇ ਡਕੈਤੀਆਂ ਤੇ ਸ਼ਰੇਆਮ ਜਿਹੜੀ ਹੈ ਇਹ ਗੁੰਡਾਗਰਦੀ ਜਿਹੜੀ ਹੈ ਉਹ ਹੋ ਰਹੀ ਹੈ, ਤੇ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ, ਉਹਨੂੰ ਕੋਈ ਦਿਸ ਹੀ ਨਹੀਂ ਰਿਹਾ ਕਿ ਅਸੀਂ ਕਿਵੇਂ ਸਰ
ਮੇਰੇ ਬੱਚੇ ਨੂੰ ਨਿੱਕੀ ਜਿਹੀ ਬੱਚੀ ਉਹਦੀ ਧਰਮ ਪਤਨੀ ਹੈ। ਸਾਨੂੰ ਸਰਕਾਰ ਤੋਂ ਹਾਂ, ਗੁੜੀਆ ਹੈ ਪੰਜ ਸਾਲ ਦੀ।
ਬੱਚਾ?
ਸਾਨੂੰ ਇਹੀ ਚਾਹੀਦਾ ਕਿ ਉਹਨਾਂ ਨੂੰ ਮੌਕੇ ਤੇ ਗੋਲੀਆਂ ਮਾਰੀਆਂ ਜਾਣ ਜਿਨ੍ਹਾਂ ਨੇ ਮੇਰਾ ਬੱਚਾ ਨਜਾਇਜ਼।
ਛੋਟੀ ਜਿਹੀ ਵੀਰ ਜੀ ਵੇਖੋ ਜਿਹੜੀ ਆ ਹੁਣ ਵਿਚਾਰੀ ਇਹ ਕਿੱਧਰ ਜਾਏਗੀ? ਤੇ ਇਹ ਤੋਂ ਅੱਛਾ ਬੱਚਾ ਮਾਰ ਕੇ ਰੱਖ ਦਿੱਤਾ।
ਇੱਕ ਗੱਡੀ ਚਲਾਉਣ ਉਹਨਾਂ ਨਾਲ ਗਿਆ, ਭੈਣ ਦਾ ਵਿਆਹ ਕਹਿਣ, ਉਹ ਕਹਿੰਦੇ ਸਾਨੂੰ ਡਰਾਈਵਰ
ਮਿਲਣਾ ਚਾਹੀਦਾ। ਅੱਗੇ ਤੋਂ ਇਹ ਮਾਰਨਾ ਹੋਰ ਬੱਚਾ ਨਾ ਕਿਸੇ ਦਾ ਮਾਰਨ।
ਕੱਲ ਨੂੰ ਕੋਈ ਮਾਵਾਂ ਹੋਰ ਨਾ ਰੋਣ, ਇਹਨਾਂ ਨੂੰ ਫਾਂਸੀ ਮੌਕੇ ਤੇ ਗੋਲੀ ਵੱਜੇ।
ਮੁੜ ਕੇ ਛੱਡ ਫੜ ਕੇ ਛੱਡ ਦਿੱਤਾ ਤੇ ਫੇਰ ਮਾਰਨਗੇ ਲੋਕਾਂ ਦੇ ਘਰ।
ਕੱਲ ਨੂੰ ਸਾਨੂੰ ਫੇਰ ਇਹਨਾਂ ਤੋਂ ਖਤਰਾ, ਕੱਲ ਨੂੰ ਫੇਰ ਸਾਡੇ ਜਿਹੜੇ ਦੂਜੇ ਮੁੰਡਿਆਂ ਨੂੰ ਮਾਰਿਆ ਉਹ ਦਾਖਲ ਫੇਰ
ਕੱਲ ਨੂੰ ਜੇਲ੍ਹ ਚੋਂ ਆਣ ਕੇ ਫੇਰ ਕੋਈ ਸਾਡੇ ਤੇ, ਅਸੀਂ ਗਰੀਬ ਲੋਕ।
ਇਹਨਾਂ ਨੂੰ ਜਿਵੇਂ ਉਹਨਾਂ ਨੂੰ ਗੋਲੀਆਂ ਵੱਜੀਆਂ ਉਵੇਂ ਇਹਨਾਂ ਨੂੰ ਮਾਰਨ।
ਡਰਾਈਵਰੀ ਕਰਨ ਗਿਆ ਤਾਂ ਮਾਰਤਾ।
ਜੇ ਨਾ ਮਾਰਨਗੇ ਤਾਂ ਅਸੀਂ ਉੱਥੇ ਧਰਨੇ ਲਾ ਕੇ ਬਹਿ ਜਾਣਾ, ਅਸੀਂ ਉੱਥੋਂ ਉੱਠਣਾ ਨਹੀਂ ਜੇ ਨਾ ਇਹ ਮਾਰਨਗੇ।
ਇਹ ਵੇਖੋ ਮਾਵਾਂ ਧੀਆਂ ਛੋਟੀ ਛੋਟੀ ਉਮਰ 'ਚ ਇਹ ਕਿੱਧਰ ਜਾਣਗੇ?
ਅੱਜ ਜਿਹੜਾ ਇੱਥੇ ਸ਼ੂਟ ਆਊਟ ਹੋਇਆ ਸੀ, ਚਾਰ ਬੱਚੇ, ਜਿਹਦੇ 'ਚ ਦੋ ਬੱਚੇ ਮਾਰੇ ਗਏ, ਦੋ ਡੀਐਮਸੀ ਦੇ ਵਿੱਚ ਪਏ ਆ। ਉਹਨਾਂ ਦੇ ਨਾਲ ਮੈਂ ਤੇ ਸਾਡੇ ਐਮਪੀ ਸਾਹਿਬ ਹਮਦਰਦੀ ਪ੍ਰਗਟ ਕਰਨ ਦੇ ਵਾਸਤੇ ਇੱਥੇ ਆਏ ਆ। ਆਹ ਦੇਖੋ ਉਹਨਾਂ ਦੀਆਂ ਮਾਤਾਵਾਂ ਨੇ, ਇਹਨਾਂ ਦਾ ਹਾਲ ਕੀ ਹੈ। ਉਹ ਮੁੰਡੇ ਜਿਹੜੇ ਸੀਗੇ ਪੰਜਾਬ ਦੇ ਸਭ ਤੋਂ ਵਧੀਆ ਬੱਚੇ ਸੀ, ਜਿਹੜੇ ਕ੍ਰਿਕਟਰ ਸੀਗੇ, ਕਦੇ ਦੁਬਈ ਖੇਡ ਕੇ ਆਉਂਦੇ ਸੀ, ਕਦੇ ਕਿਤੇ ਜਾਂਦੇ ਸੀਗੇ। ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈਗਾ ਉਹ ਖਤਮ ਹੋ ਗਿਆ ਹੈ।
ਕਿਉਂਕਿ ਕਿਤੇ ਕਤਲ ਹੋ ਰਹੇ ਨੇ। ਕੱਲ ਪਰਸੋਂ ਸਾਡਾ ਇੱਕ ਆੜ੍ਹਤੀਆ ਸੀਗਾ, ਉਹਦੇ ਗੋਲੀ ਮਾਰ ਕੇ, ਪਰਸੋਂ ਇੱਕ ਦੇ ਕਾਪੇ ਮਾਰ ਕੇ। ਪੰਜਾਬ ਦੇ ਵਿੱਚ ਕਿਤੇ ਪਟਿਆਲੇ, ਕਿਤੇ ਲੁਧਿਆਣਾ, ਕਦੇ ਕਿਤੇ ਹੋ ਰਿਹਾ। ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਇਹ ਪੰਜਾਬ ਦੀ ਪੁਲਿਸ ਨਹੀਂ, ਪੰਜਾਬ ਦੀ ਆਰਮੀ ਹੈਗੀ ਹੈ, ਇਹਦੇ ਹੱਥ ਬੰਨ ਦਿੱਤੇ ਗਏ ਨੇ। ਮੈਂ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਜਿਹੜੀਆਂ ਨਾ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬਾਰਡਰ ਡਿਸਟ੍ਰਿਕਟ ਹੈਗੇ ਆ, ਉੱਥੇ ਚਾਰ ਚਾਰ ਬਟਾਲੀਅਨਸ ਲਗਾ ਦੇਣੀਆਂ ਚਾਹੀਦੀਆਂ, ਜਿਹੜੀਆਂ ਕਿ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਕੰਮ ਕਰਨ। ਜੇ ਅਸੀਂ ਅੱਤਵਾਦ ਨੂੰ ਚੱਕ ਕੇ ਸਿੱਟ ਸਕਦੇ ਹਾਂ ਤੇ ਕੋਈ ਵੀ ਗੱਲ ਨਹੀਂ ਗੀ। ਇਉਂ ਹੀ ਇਹ ਜਿਹੜੀ ਸਰਕਾਰ ਆਈ ਹੈ, ਤੁਸੀਂ ਦੇਖ ਰਹੇ ਹੋ ਕਿ ਆਬਾਦੀ ਵੱਧਦੀ ਜਾ ਰਹੀ ਹੈ। ਆਬਾਦੀ ਆਈ ਸਾਡੀ ਸਾਢੇ ਤਿੰਨ ਕਰੋੜ ਤੋਂ ਉੱਪਰ ਹੋ ਗਈ ਹੈ। ਪੁਲਿਸ ਦੀ ਨਫਰੀ ਜਿਹੜੀ ਹੈ ਸਾਡੀ ਘਟਦੀ ਗਈ ਹੈ। ਇਹਨਾਂ ਨੂੰ, ਪੰਜਾਬ ਗਵਰਨਮੈਂਟ ਨੂੰ ਇੱਕ ਡਿਸੀਜਨ ਲੈਣਾ ਚਾਹੀਦਾ ਕਿ ਘੱਟੋ ਘੱਟ ਪੱਚੀ ਹਜ਼ਾਰ ਵੈਕੈਂਸੀਆਂ ਜਿਹੜੀਆਂ ਹੈਗੀਆਂ ਉਹ ਪੁਲਿਸ ਦੀਆਂ ਭਰਨੀਆਂ ਚਾਹੀਦੀਆਂ ਤੇ ਆਮ ਲੋਕਾਂ ਨੂੰ ਰਾਹਤ ਮਿਲੇ। ਅੱਜ ਹਰੇਕ ਬੱਚਾ, ਹਰੇਕ ਮਾਂ, ਹਰੇਕ ਭਾ ਭਰਾ ਜਿਹੜਾ ਇਹਨਾਂ ਤੋਂ ਦੁਖੀ ਆ ਗਿਆ। ਨਸ਼ਾ ਜਿਹੜਾ ਹੈਗਾ ਘਰ ਘਰ ਦੇ ਵਿੱਚ ਵਿਕ ਰਿਹਾ, ਬਾਰਡਰ ਦੇ ਨਾਲ ਇਹ ਡਿਸਟ੍ਰਿਕਟ ਲੱਗਦਾ ਹੈ। ਮੈਂ ਫੇਰ